ਦੋਸਤੋ, ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਪਿੰਡ ਪੰਡੋਰੀ ਨਿੱਜਰਾਂ, ਜਿਹੜਾ ਕਿ ਤਹਿਸੀਲ ਜਲੰਧਰ ਦੇ ਅਧੀਨ ਆਉਂਦਾ ਹੈ। ਇਸ ਪਿੰਡ ਦਾ ਨਾਮ ਕਿਵੇਂ ਪਿਆ, ਇਹ ਤੁਹਾਨੂੰ ਦੱਸਦੇ ਹਾਂ ਕਿ ਇੱਕ ਬਾਦਸ਼ਾਹ ਅਕਬਰ ਵੇਲੇ ਉਹਨਾਂ ਦਾ ਇੱਕ ਦਰਬਾਰੀ ਰਿਹਾ ਹੈ ਫਤਿਹ, ਜਿਹਦਾ ਪੁਰਾਣਾ ਪਿੰਡ ਤਾਂ ਭਾਵੇਂ ਅੰਮ੍ਰਿਤਸਰ ਦੇ ਨੇੜੇ ਪੰਡੋਰੀ ਸੀ ਤੇ ਉਸ ਦਾ ਗੋਤ ਨਿੱਜਰ ਸੀ, ਤਾਂ ਬਾਅਦ ਵਿੱਚ ਉਸ ਦੇ ਨਾਮ ਤੇ ਇਹ ਪੰਡੋਰੀ ਨਿੱਜਰਾਂ ਪਿੰਡ ਜਿਹੜਾ ਵਸਿਆ। ਫਤਿਹ ਨੇ ਇੱਕ ਤਗੜੇ ਕਹਿੰਦੇ ਕਹਾਉਂਦੇ ਮੱਲ ਨੂੰ ਢਾਇਆ, ਜਿਸ ਤੋਂ ਖੁਸ਼ ਹੋ ਕੇ ਬਾਦਸ਼ਾਹ ਅਕਬਰ ਨੇ ਇਹਦੇ ਨਾਮ ਦੇ ਉੱਤੇ 12 ਪਿੰਡ ਲਵਾਏ। ਆਪ ਇਹ ਪਹਿਲਾਂ ਡੁਮੇਲੀ ਪਿੰਡ ਦੇ ਵਿੱਚ ਰਹਿੰਦਾ ਸੀ ਤੇ ਡੁਮੇਲੀ ਪਿੰਡ ਜਿਹੜਾ ਆ ਉਹ ਆਪਣੇ ਭਰਾ ਨੂੰ ਸੌਂਪ ਦਿੱਤਾ ਤੇ ਖੁਦ ਇਸ ਪੰਡੋਰੀ ਪਿੰਡ ਦੇ ਵਿੱਚ ਆਣ ਵਸਿਆ ਤੇ ਇਸ ਤੋਂ ਬਾਅਦ ਇਸ ਪਿੰਡ ਦਾ ਨਾਮ ਪੰਡੋਰੀ ਨਿੱਜਰਾਂ ਹੀ ਮਸ਼ਹੂਰ ਹੋਇਆ। ਇਸ ਪੰਡੋਰੀ ਨਿੱਜਰਾਂ ਪਿੰਡ ਦੇ ਵਿੱਚੋਂ ਹੀ ਬੱਬਰ ਅਕਾਲੀ ਲਹਿਰ ਦੇ ਵਿੱਚ 13 ਨੌਜਵਾਨਾਂ ਨੇ ਸਰਗਰਮ ਭੂਮਿਕਾ ਨਿਭਾਈ। ਇਸ ਤੋਂ ਇਲਾਵਾ ਸਾਕਾ ਨਨਕਾਣਾ ਸਾਹਿਬ ਵਿਖੇ ਸ਼ਹੀਦ ਹੋਣ ਵਾਲੇ ਦੋ ਸਿੰਘ ਜਿਹੜੇ ਉਹ ਵੀ ਇਸ ਪਿੰਡ ਦੇ ਨਾਲ ਸੰਬੰਧਿਤ ਸਨ ਤੇ ਜੈਤੋ ਦੇ ਮੋਰਚੇ ਦੇ ਵਿੱਚ ਵੀ ਇਸ ਪਿੰਡ ਦੇ ਕਈ ਨੌਜਵਾਨਾਂ ਨੇ ਕੈਦ ਵੀ ਕੱਟੀ ਸੀ। ਸੋ ਇਹ ਇਤਿਹਾਸ ਹੈ ਪੰਡੋਰੀ ਨਿੱਜਰਾਂ ਦਾ। ਬਾਦਸ਼ਾਹ ਅਕਬਰ ਦੇ ਦਰਬਾਰੀ ਫਤਿਹ ਨੇ ਇਹ ਪਿੰਡ ਵਸਾਇਆ ਸੀ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਿਓ।